ਅੱਜ ਆਪਾਂ PARTY SNACKS ਬਣਾ ਰਹੇ ਹਾਂ, ਕੁਕਮਬਰ ਬੋਟ। ਇਹ ਦੇਖੋ, ਇਧਰੋਂ ਕੱਟਤਾ, ਇਸ ਪਾਸੋਂ ਵੀ, ਦੂਸਰੇ ਪਾਸੋਂ ਵੀ ਕੱਟਤਾ, ਠੀਕ ਹੈ। ਫਿਰ ਆਪਾਂ ਇਹਨੂੰ ਸੈਂਟਰ 'ਚ ਦਾ ਕਰਨਾ। ਇਹ ਦੇਖੋ, ਇਸ ਤਰ੍ਹਾਂ ਨਾ ਇਹਨੂੰ ਸੈਂਟਰ 'ਚੋਂ ਕੱਟਣਾ, ਯੂੰ ਇਸ ਤਰ੍ਹਾਂ ਕੱਟਤਾ। ਇਹ ਹੋ ਗਿਆ ਟੂ ਪੀਸ। ਫਿਰ ਆਪਾਂ ਇਹਨੂੰ ਚਮਚ ਨਾਲ ਕਰਨਾ, ਚਮਚ ਨਾਲ ਆਰਾਮ ਨਾਲ ਇਹਨੂੰ ਸਾਰਾ ਕਲੀਨ ਕਰਨਾ ਹੈ। ਤਾਂ ਆਹ ਦੇਖੋ, ਇਹ ਮਤਲਬ ਇੱਥੋਂ ਦੀ ਆਪਾਂ ਖਾਲੀ ਕਰ ਲੈਣਾ, ਪਰ ਇਹ ਵੇਸਟ ਨਹੀਂ ਕਰਨਾ, ਜਿਹੜਾ ਕੱਢਿਆ ਉਹ ਵੀ ਯੂਜ਼ ਕਰਾਂਗੇ। ਇਹਨੂੰ ਇਸ ਤਰ੍ਹਾਂ ਦੇਖੋ, ਖਾਲੀ ਹੋ ਰਿਹਾ ਨਾ, ਇਸ ਤਰ੍ਹਾਂ ਸਾਰੇ ਨੂੰ ਖਾਲੀ ਕਰਨਾ। ਚਾਕੂ ਨਾਲ ਵੀ ਕੱਟ ਲਾ ਸਕਦੇ ਹੋ। ਇਹ ਦੇਖੋ, ਜਿਵੇਂ ਉਹ ਅਸੀਂ ਚਮਚ ਨਾਲ ਕੀਤਾ, ਇਹ ਆਪਾਂ ਚਾਕੂ ਨਾਲ ਜਿਵੇਂ ਨਾ ਇਹਨੂੰ ਇਦਾਂ ਕੱਟ ਕਰ ਲਿਆ, ਰਫਲੀ ਇਦਾਂ ਦਾ ਕਰਤਾ ਉੱਪਰੋਂ ਉੱਪਰੋਂ, ਬਸ ਇਹ ਕਿ ਨੀਚੇ ਤੱਕ ਨਾ ਜਾਏ, ਠੀਕ। ਇਦਾਂ ਕਰਕੇ ਫਿਰ ਚਾਕੂ ਚਮਚ ਨਾਲ ਕਰ, ਠੀਕ ਹੈ। ਇਹਦੇ 'ਚ ਪਾਣੀ ਬਹੁਤ ਨਾ, ਧਿਆਨ ਰੱਖਣਾ, ਖੀਰੇ 'ਚ ਪਾਣੀ ਹੁੰਦਾ ਨਾ, ਇਹ ਆਪਾਂ ਵੇਸਟ ਨਹੀਂ ਕਰਨਾ। ਇਹ ਜਿਹੜਾ ਆਪਾਂ ਖੀਰੇ ਦਾ ਕੱਟਿਆ ਸੀ ਨਾ, ਇਹ ਸਾਰਾ ਉਹ ਦੇਖੋ, ਉਹਦੇ ਵਿੱਚ ਪਿਆਜ਼ ਬਰੀਕ ਬਰੀਕ ਕੱਟ ਲਿਆ, ਉਹ ਖੀਰੇ ਨੂੰ ਜਿਹੜਾ ਵਿੱਚ ਮੈਸ਼ ਕੀਤਾ ਕੱਢਿਆ ਸੀ, ਉਹਨੂੰ ਵੀ ਮੈਸ਼ ਕਰਤਾ, ਚਾਹੇ ਬਰੀਕ ਬਰੀਕ ਕੱਟ ਲਓ, ਤੇ ਥੋੜਾ ਜਿਹਾ ਉਬਲਿਆ ਆਲੂ ਨਾਲ ਉਹਨੂੰ ਅੱਛੀ ਤਰ੍ਹਾਂ ਮੈਸ਼ ਕਰ ਲਓ। ਅੱਧਾ ਚਮਚ ਇਸ 'ਚ ਆਪਾਂ ਨਮਕ ਮਿਕਸ ਕਰਤਾ, ਠੀਕ ਹੈ। ਤੇ ਇਹਨਾਂ ਨੂੰ ਵੀ ਆਪਾਂ ਆਲੂ ਨਾਲ ਮਿਲਾ ਲੈਣਾ ਇਸ ਤਰ੍ਹਾਂ, ਇਹ ਸਾਰਿਆਂ ਨੂੰ ਮਿਲਾ ਲੈਣਾ। ਤੇ ਚੁਟਕੀ ਇਹਦੇ 'ਚ ਆਪਾਂ ਉਹ ਪਾਣਾ ਅਮਚੂਰ। ਇਹ ਸਾਰਿਆਂ ਨੂੰ ਅੱਛੀ ਤਰ੍ਹਾਂ ਮਿਕਸ ਕਰ ਲੈਣਾ। ਬਹੁਤ ਈਜ਼ੀ ਹੈ, ਬਹੁਤ ਈਜ਼ੀ ਹੈ ਔਰ ਪਸੰਦ ਸਭ ਨੂੰ ਹੈ। ਇਹ ਦੇਖੋ, ਆਪਾਂ ਜਿਹੜੇ ਬੋਟ ਬਣਾ ਰਹੇ ਹਾਂ ਨਾ, ਇਹਨੂੰ ਇਹਦੇ ਵਿੱਚ ਆਪਾਂ ਫਿਲ ਕਰ ਦੇਣਾ, ਮਤਲਬ ਇਹਦੇ 'ਚ ਭਰ ਦੇਣਾ ਇਸ ਤਰ੍ਹਾਂ। ਕਿ ਇਹ ਸਾਰਾ ਹੋ ਗਿਆ, ਇਸ ਦੇ ਉੱਤੇ ਆਪਾਂ ਨਮਕੀਨ ਸਪ੍ਰਿੰਕਲ ਕਰ ਦੇਣੀ ਹੈ ਥੋੜ੍ਹੀ ਥੋੜ੍ਹੀ। ਇੱਦਾਂ ਆਪਾਂ ਨੀਚੇ ਪਲੇਟ ਜ਼ਰੂਰ ਰੱਖਣਾ ਤਾਂ ਜੋ ਜਿਹੜਾ ਗਿਰੇਗਾ ਨਾ, ਪਲੇਟ ਦੇ ਵਿੱਚ ਗਿਰੇ। ਇਹ ਨਮਕੀਨ ਇਹ ਬੱਚਿਆਂ ਨੂੰ ਕੀ ਵੱਡਿਆਂ ਨੂੰ ਸਭ ਨੂੰ ਬਹੁਤ ਅਟਰੈਕਟ ਕਰਦਾ, ਜੋ ਪਾਰਟੀ 'ਚ ਟੇਬਲ ਤੇ ਰੱਖਦੇ ਆ ਨਾ। ਇਹ ਦੇਖੋ, ਇਹ ਆਪਣੀ ਬੋਟ ਬਣ ਕੇ ਤਿਆਰ ਹੋ ਗਈ। ਇੱਕ ਬੋਟ ਬਣ ਕੇ ਤਿਆਰ ਹੋ ਗਈ। ਹੁਣ ਆਪਾਂ ਦੂਸਰੀ ਬਣਾਉਂਦੇ ਹਾਂ। ਦੂਸਰੀ ਸੇਮ ਇੱਦਾਂ, ਇਹ ਸਾਰਾ ਸਟੱਫ ਉਹਦੇ 'ਚ ਫਿਲ ਕਰਤਾ ਹਨਾ, ਤੇ ਫਿਲ ਕਰਤਾ, ਬਟ ਬੋਟ ਬਣ ਗਈ। ਇਹ ਦੇਖੋ, ਬਹੁਤ ਜ਼ਿਆਦਾ ਈਜ਼ੀ ਔਰ ਥੋੜਾ ਟਾਈਮ 'ਚ, ਇਹ ਸਿਰਫ ਔਰ ਸਿਰਫ 2 ਮਿੰਟ ਲੱਗੇ।